ਸਤਿ ਸ਼੍ਰੀ ਅਕਾਲ। ਮੈਨੂੰ ਉਹ ਦਿਨ ਯਾਦ ਹੈ ਜਦ ਮੈਂ ਇੱਕ ਬਹੂ ਬਣ ਕੇ ਇਸ ਪਟਿਆਲੇ ਸ਼ਹਿਰ ਦੇ ਵਿੱਚ ਆਈ। ਬਹੁਤ ਸਾਲ ਬੀਤ ਗਏ ਨੇ ਔਰ ਇਹਨਾਂ ਸਾਲਾਂ ਦੇ ਵਿੱਚ ਤੁਹਾਡੇ ਦੁੱਖ ਸੁੱਖ ਦੇ ਵਿੱਚ ਮੈਂ ਔਰ ਮੇਰੇ ਦੁੱਖ ਸੁੱਖ ਦੇ ਵਿੱਚ ਤੁਸੀਂ ਹਿੱਸਾ ਪਾਇਆ ਔਰ ਮੈਨੂੰ ਇੱਕ ਪਰਿਵਾਰ ਦੇ, ਇੱਕ ਬੇਟੀ ਦੇ ਨਾਤੇ, ਬਹੂ ਦੇ ਬਜਾਏ ਤੁਸੀਂ ਪਿਆਰ ਦਿੱਤਾ ਔਰ ਅਪਣੱਤ ਦਿੱਤੀ। ਇਹਨਾਂ ਸਾਲਾਂ ਦੇ ਵਿੱਚ ਸਭ ਤੋਂ ਪਹਿਲੇ ਤੁਹਾਡੇ ਪਿਆਰ ਸਦਕਾ ਮੈਨੂੰ ਇਸ ਇਲਾਕੇ ਦੀ, ਪੰਜਾਬ ਦੀ ਸੇਵਾ ਦਾ ਇੱਕ ਮੁੱਖ ਮਕਸਦ ਬਣਾ ਕੇ ਰੱਖਿਆ ਔਰ ਜੋ ਤੁਹਾਡੇ ਦੁੱਖ ਸੁੱਖ ਹੋਣ, ਤੁਹਾਡਾ ਪਿਆਰ ਹੋਏ, ਉਹੀ ਮੇਰੇ ਲਈ ਮੇਰਾ ਮਕਸਦ ਹੈਗਾ ਔਰ ਉਹੀ ਮੈਨੂੰ ਤਾਕਤ ਦਿੰਦਾ ਹੈ। ਮੈਂ ਹਰ ਵਕਤ ਪੂਰੀ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਦੇ ਲਈ ਮੈਂ ਕੰਮ ਕਰਾਂ, ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਆਪਣਾ ਹਿੱਸਾ ਪਾਵਾਂ, ਚਾਹੇ ਉਹ ਪਟਿਆਲੇ ਦੇ ਲੋਕ ਹੋਣ, ਚਾਹੇ ਉਹ ਡੇਰਾਬੱਸੀ ਦੇ ਲੋਕ ਹੋਣ, ਚਾਹੇ ਰਾਜਪੁਰੇ ਦੇ, ਘਨੌਰ ਦੇ, ਸਨੌਰ ਦੇ, ਨਾਭੇ ਦੇ, patiala ਦਿਹਾਤੀ ਦੇ, ਸਮਾਣੇ ਦੇ, ਸ਼ੁਤਰਾਣੇ ਦੇ ਜਾਂ patiala ਸ਼ਹਿਰ ਦੇ। ਮੇਰਾ ਹਰ ਘਰ ਦੇ ਨਾਲ ਇੱਕ ਨਾਤਾ ਜੁੜਿਆ ਹੋਇਆ, ਜਿਹਦਾ ਮੈਂ ਧੰਨਵਾਦ ਕਰਦੀ ਹਾਂ ਔਰ ਮੈਂ ਉਹੀ preneet kaur ਹਾਂ ਜਿਨ੍ਹਾਂ ਨੂੰ ਤੁਸੀਂ ਇੰਨੇ ਪਿਆਰ ਦੇ ਨਾਲ ਇੱਕ ਬੇਟੀ ਦਾ ਸਨਮਾਨ ਦਿੱਤਾ, ਇੱਕ ਬਹੂ ਦਾ ਸਨਮਾਨ ਦਿੱਤਾ। ਸਿਆਸੀ ਵਾਤਾਵਰਣ ਬਦਲਦੇ ਰਹਿੰਦੇ ਨੇ, ਪਰ ਇੱਕ ਗੱਲ ਨਹੀਂ ਬਦਲਦੀ ਕਿ ਜੋ ਸਾਡਾ ਧਰਮ ਹੈ, ਜੋ ਗੁਰੂਆਂ ਦੇ ਕਹੇ ਦੇ ਉੱਤੇ ਅਸੀਂ ਚੱਲਦੇ ਹਾਂ, ਜਿਨ੍ਹਾਂ ਦਾ ਆਸ਼ੀਰਵਾਦ ਹੈ ਘਰ ਦੇ ਉੱਤੇ, ਕਿ ਲੋਕਾਂ ਦਾ, ਪੰਜਾਬ ਦਾ ਜਿਹੜਾ ਹੱਕ ਹੈ ਉਹ ਸਭ ਤੇ ਮੂਹਰੇ, ਸਭ ਤੋਂ ਪਹਿਲੇ ਰੱਖ ਕੇ ਸਿਆਸਤ ਕਰਨੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹ ਕਮੀ ਨਾ ਆਏ ਔਰ ਜਦ ਵੀ ਪੰਜਾਬੀਆਂ ਦਾ, ਪਟਿਆਲੇ ਦਾ ਕੋਈ ਵੀ ਹੱਕ ਆਇਆ, ਸਿਆਸਤ ਨਾਲ ਭਿੜਿਆ, ਤਾਂ ਅਸੀਂ ਪੰਜਾਬ ਨੂੰ ਔਰ ਆਪਣੇ ਘਰ ਨੂੰ ਚੁਣਿਆ। ਜੋ ਪੰਜਾਬ ਦੇ ਹਿੱਤ ਦੇ ਵਿੱਚ ਗੱਲਾਂ ਨੇ, ਉਹ ਮੈਂ ਗਾਰੰਟੀ ਦਿੰਦੀ ਹਾਂ ਕਿ preneet kaur ਹਰ ਵਕਤ ਇਸ ਦੇ ਲਈ ਤੁਹਾਡੇ ਨਾਲ ਖੜ੍ਹੀ ਹੈ। ਇਹ ਜਿਹੜੀ ਇਲੈਕਸ਼ਨ ਹੈ, ਇਹ ਆਮ ਇਲੈਕਸ਼ਨ ਨਹੀਂ ਹੈ। ਇਹ ਇਲੈਕਸ਼ਨ ਸਾਨੂੰ ਵਿਕਸਿਤ patiala, ਵਿਕਸਿਤ ਪੰਜਾਬ ਨੂੰ ਮੁੱਖ ਰੱਖ ਕੇ, ਬੱਚਿਆਂ ਦਾ ਭਵਿੱਖ ਔਰ ਆਪਣਾ ਇਲਾਕੇ ਦਾ ਭਵਿੱਖ ਰੱਖ ਕੇ ਇਹ ਇਲੈਕਸ਼ਨ ਲੜਨੀ ਪਊਗੀ। ਇਹ ਜਿਹੜਾ ਟਾਈਮ ਹੈ, ਇਹ ਐਕਸਪੈਰੀਮੈਂਟ ਕਰਨ ਦਾ ਟਾਈਮ ਨਹੀਂ ਹੈ। ਇਹ ਉਹ ਸਮਾਂ ਹੈਗਾ ਜਿਸ ਤੇ ਤੁਹਾਡਾ ਭਰੋਸਾ ਹੈਗਾ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੁਹਾਡੀ ਸੁਰੱਖਿਅਤ ਵਾਤਾਵਰਣ, ਹੋ ਸਕਦਾ ਹੈ ਦੇਸ਼ ਦਾ, ਉਸ ਦੇ ਨਾਲ ਤੁਹਾਨੂੰ ਖੜੇ ਹੋ ਕੇ ਆਪਣੀ ਵੋਟ ਪਾਣੀ ਚਾਹੀਦੀ ਹੈ। ਮੈਂ ਤਾਂ ਇੰਨਾ ਕਹਿੰਦੀ ਹਾਂ ਕਿ ਮੇਰਾ ਜਿਹੜਾ ਭਰੋਸਾ ਹੈ ਤੁਹਾਡੇ ਸਾਰਿਆਂ ਦੇ ਉੱਤੇ ਅਟੁੱਟ ਹੈ ਔਰ ਤੁਸੀਂ ਮੇਰੇ ਤੇ ਵੀ ਭਰੋਸਾ ਕਰੋ ਕਿ ਮੈਂ ਤੁਹਾਨੂੰ ਆਪਣੀ ਗਾਰੰਟੀ ਦਿੰਦੀ ਹਾਂ ਕਿ ਮੈਂ ਉਹ ਭਰੋਸਾ ਨਿਭਾਉਂਗੀ। ਮੈਂ ਸਮਝਦੀ ਹਾਂ ਤੁਹਾਡੇ ਦੁੱਖ ਕੀ ਨੇ, ਤੁਹਾਡੀਆਂ ਖੁਸ਼ੀਆਂ ਕੀ ਨੇ ਔਰ ਸਾਡੇ ਬੱਚਿਆਂ ਦੇ ਭਵਿੱਖ ਲਈ ਕੀ ਕਰਨਾ ਹੈਗਾ। ਆਉਣੇ ਵਾਲੇ ਸਮੇਂ ਦੇ ਵਿੱਚ ਮੈਂ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਕਮਲ ਦੇ ਫੁੱਲ ਦੇ ਉੱਤੇ ਵੋਟ ਪਾ ਕੇ ਸੈਂਟਰ ਮੋਦੀ ਜੀ ਔਰ bjp ਦੀ ਸਰਕਾਰ ਦੇ ਨਾਲ ਰਲ ਕੇ ਅਸੀਂ ਆਪਣੇ ਪੰਜਾਬ ਦਾ, ਬੱਚਿਆਂ ਦਾ ਭਵਿੱਖ ਬਣਾਈਏ ਔਰ ਅੱਗੇ ਖੁਸ਼ਹਾਲੀ ਆਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਇੱਕ ਵਾਰੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੇਰਾ ਪਰਿਵਾਰ ਹੋ, ਮੈਂ ਤੁਹਾਡੇ ਵਿੱਚ ਦੀ ਹਾਂ, ਤੁਹਾਡੀ ਆਪਣੀ ਹੈਗੀ ਹਾਂ, ਆਪਣੀ ਰਹੂੰਗੀ। ਇਸ ਗੱਲ ਦਾ ਜ਼ਰੂਰ ਭਰੋਸਾ ਕਰਨਾ। ਬਹੁਤ ਬਹੁਤ ਧੰਨਵਾਦ।